ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਜ਼ਿਲ੍ਹੇ ਦੇ ਨਿਆ ਗਾਉਂ ਦੇ ਵਿੱਚ ਦਿਨ ਦਿਹਾੜੇ ਕਿਡਨੈਪਿੰਗ ਹੋਈ ਹੈ। ਜਾਣਕਾਰੀ ਮੁਤਾਬਿਕ ਨਿਆ ਗਾਉਂ ਦੇ ਵਿੱਚ ਇੱਕ ਨਿੱਜੀ ਵੈਬ ਚੈਨਲ ਦੇ ਐਂਕਰ ਤੇ ਪ੍ਰੋਡਿਊਸਰ ਨੂੰ ਆਫਿਸ ਦੇ ਅੰਦਰ ਵੜ ਕੇ ਪਹਿਲਾਂ ਉਸ ਨੂੰ ਬਾਹਰ ਲਾਇਆ ਗਿਆ ਔਰ ਉਸ ਤੋਂ ਬਾਅਦ ਉਹਦੇ ਨਾਲ ਕੁੱਟਮਾਰ ਕਰਕੇ ਉਹਨੂੰ ਕਿਡਨੈਪ ਕੀਤਾ ਗਿਆ। ਇਹ ਉਹੀ ਆਫਿਸ ਹੈ ਜਿੱਥੇ ਜਿਹੜਾ ਐਂਕਰ ਪ੍ਰੋਡਿਊਸਰ ਬੈਠਾ ਸੀ ਆਪਣੇ ਦਫ਼ਤਰ ਦੇ ਵਿੱਚ। ਦੋ ਲੋਕ ਆਂਦੇ ਆ, ਉਹਨਾਂ ਦੇ EMPLOYE ਨੂੰ ਉਹਦਾ ਨਾਂ ਪੁੱਛਦੇ ਆ, ਉਸ ਤੋਂ ਬਾਅਦ ਉਹਨੂੰ ਮਿਲਣ ਦੀ ਗੱਲ ਕੀਤੀ ਜਾਂਦੀ ਹੈ ਕਿ ਸਾਡੇ ਘਰ ਦਾ ਬੇਟਾ ਹੈ, ਸਾਡੇ ਤੇ ਨਾਰਾਜ਼ ਹੋ ਕੇ ਸਾਡਾ ਫੋਨ ਨਹੀਂ ਚੁੱਕ ਰਿਹਾ, ਇਸ ਕਰਕੇ ਅਸੀਂ ਅਸੀਂ ਉਹਨੂੰ ਮਿਲਣ ਆਏ ਹਾਂ। ਹਾਲਾਂਕਿ ਜਦ ਉਹ ਥੱਲੇ ਆ ਕੇ ਉਸ ਨੂੰ ਮਿਲਣ ਦੀ ਗ- ਕੋਸ਼ਿਸ਼ ਕਰਦੇ ਹੈ, ਉਹ ਆਫਿਸ ਦੇ ਵਿੱਚ ਆ ਕੇ ਜਿਹੜੇ ਦੋ ਨਿਹੰਗਾਂ ਦੇ ਬਾਣੇ ਦੇ ਵਿੱਚ ਸੀਗੇ ਮੁੰਡੇ, ਅ, ਦੱਸੇ ਜਿਹੜੀ ਸੀਸੀਟੀਵੀ ਦੇ ਵਿੱਚ ਵੀ ਆਏ ਨੇ ਕਿ ਜੋ ਕਿ ਆਫਿਸ ਦੇ ਅੰਦਰ ਆ ਕੇ ਉਹਨੂੰ ਮਿਲਣ ਬਹਾਨੇ ਉਹ ਤੋਂ ਹੱਥ ਮਿਲਾਇਆ, ਜਿਹੜਾ ਸੀਸੀਟੀਵੀ ਦੇ ਵਿੱਚ ਵੀ ਆਇਆ, ਔਰ ਉਸ ਤੋਂ ਬਾਅਦ ਉਹਨੂੰ ਬਾਹਰ ਲੈ ਗਏ। ਬਾਹਰ ਲੈ ਜਾ ਕੇ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਸਿੱਧਾ ਕਿਡਨੈਪ ਕਰਕੇ ਇੱਥੋਂ ਲੈ ਗਏ। ਹਾਲਾਂਕਿ ਇਹ ਉਹੀ ਦਫ਼ਤਰ ਹੈ, ਅ, ਨਿਆ ਗਾਉਂ ਦਾ ਇਹ ਦਫ਼ਤਰ ਹੈ, ਅ, ਨਿੱਜੀ ਜਿਹੜੇ ਵੈਬ ਚੈਨਲ ਹੈ, ਔਰ ਇਸੇ ਥਾਂ ਤੇ ਅ, ਜਿਹੜਾ ਐਂਕਰ ਪ੍ਰੋਡਿਊਸਰ ਹੈ ਜਿਸ ਨੂੰ ਕਿਡਨੈਪ ਕੀਤਾ, ਇਸੇ ਸਿਸਟਮ ਦੇ ਵਿੱਚ ਬੈਠਿਆ ਹੋਇਆ ਸੀਗਾ, ਜਿਹੜੀ ਸੀਸੀਟੀਵੀ ਵੀ ਦਿਖ ਰਹੀ ਹੈ। ਸੀਸੀਟੀਵੀ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਉਹ ਆ ਕੇ ਉਹਦੇ ਨਾਲ ਹੱਥ ਮਿਲਾ ਰਹੇ ਹੈ ਔਰ ਬੜੇ ਹੀ ਆਰਾਮ ਦੇ ਨਾਲ ਉਸ ਨੂੰ ਇੱਥੋਂ ਲੈ ਕੇ ਜਾਂਦੇ ਨੇ। ਜਿਹੜਾ ਸਟਾਫ ਹੈ ਉਹਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਕਿੰਨੇ ਕੁ ਵਜੇ ਦਾ ਟਾਈਮ ਹੋਣਾ ਔਰ ਕਿੰਨੇ ਲੋਕੀ ਇੱਥੇ ਪਹੁੰਚੇ ਸੀ?
ਇਹ ਪੰਜ ਵੱਜ ਕੇ ਦਸ ਮਿੰਟ ਦੇ ਕਰੀਬ ਦੀ ਘਟਨਾ ਹੈ ਸਾਰੀ ਇਹ। ਤੇ ਉਸ ਵੇਲੇ ਮਤਲਬ ਜਿੱਦਾਂ ਸਾਡੇ ਦੋ ਸ਼ਿਫਟਸ ਚੱਲਦੀਆਂ ਨੇ, ਇੱਕ ਮਾਰਨਿੰਗ ਪੰਜ ਵਜੇ ਤੇ ਕੈਨੇਡਾ ਦੇ ਵਿੱਚ ਸਾਡਾ ਸਾਢੇ ਛੇ ਵਜੇ ਉੱਥੇ ਦੇ ਇੱਥੇ ਦੇ ਸਮੇਂ ਮੁਤਾਬਕ ਪ੍ਰੋਗਰਾਮ ਚੱਲਦਾ ਤੇ ਉੱਧਰ ਰਾਤ ਦੇ ਨੌਂ ਵਜੇ।
ਠੀਕ ਹੈ।
ਤੇ ਗੁਰਪਿਆਰ ਉਸ ਸਮੇਂ ਸ਼ਾਮ ਦੇ ਪ੍ਰੋਗਰਾਮ ਦੀ ਤਿਆਰੀ ਕਰ ਰਿਹਾ ਸੀ, ਜੋ ਕੈਨੇਡਾ ਦੇ ਵਿੱਚ ਨੌਂ ਵਜੇ ਫਲੈਸ਼ ਹੁੰਦਾ ਤੇ ਇੱਧਰ ਸਾਢੇ ਸੱਤ ਵਜੇ ਟਾਈਮਿੰਗ ਉਹਦੀ ਹੁੰਦੀ ਹੈ।
ਠੀਕ ਹੈ।
ਤੇ ਮੈਂ ਲੰਚ ਕਰਨ ਗਿਆ ਹੋਇਆ ਸੀਗਾ, ਕਿਉਂਕਿ ਮੈਂ ਇੱਕ ਵਜੇ ਸ਼ਿਫਟ ਤੋਂ ਬਾਅਦ ਫਿਰ ਲੰਚ ਟਾਈਮ ਹੁੰਦਾ ਹੈ। ਤਾਂ ਉਸ ਟਾਈਮ ਦੇ ਉੱਤੇ ਬਾਹਰ ਸਾਡੇ ਰਿਸੈਪਸ਼ਨ ਦੇ ਉੱਤੇ ਆ ਕੇ ਦੋ ਨਿਹੰਗ ਸਿੰਘ ਇਹ ਪੁੱਛਦੇ ਨੇ ਕਿ Gurpyar Singh ਜਿਹੜਾ ਜਰਨਲਿਸਟ ਹੈ, ਉਹ ਸਾਡਾ ਭਰਾ ਹੈ, ਛੋਟਾ ਹੈ, ਵੀ ਸਾਡੇ ਨਾਲ ਨਾਰਾਜ਼ ਹੈ, ਲੜਿਆ ਹੋਇਆ ਹੈ, ਦੋ ਮਹੀਨਿਆਂ ਤੋਂ ਫੋਨ ਨਹੀਂ ਚੱਕ ਰਿਹਾ ਤੇ ਦੋ ਦਿਨ ਤੋਂ ਜਿਹੜਾ ਉਹ ਹੋਰ ਨਾਰਾਜ਼ ਹੋ ਕੇ ਘਰੋਂ ਭੱਜਿਆ ਹੈ ਇੱਥੇ, ਕਿਉਂਕਿ ਵੀਕ ਆਫ ਤੋਂ ਬਾਅਦ ਉਹ ਆਇਆ ਹੀ ਸੀਗਾ ਤੇ ਸਾਨੂੰ ਲੱਗਿਆ ਵੀ ਕਿ ਦੋ ਦਿਨ ਹੋਏ ਆ ਉਹਨੂੰ ਆਏ ਨੂੰ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਰਿਸੈਪਸ਼ਨ ਤੇ ਹੁੰਦੇ ਨੇ ਡਰਾਈਵਰ ਸਾਹਿਬ, ਉਹਨਾਂ ਨੇ, ਮੁਕੇਸ਼ ਜੀ ਨੇ ਕਿਹਾ ਵੀ ਕਿ ਤੁਸੀਂ ਵੇਟ ਕਰੋ, ਇੱਥੇ ਅਸੀਂ ਮਿਲਾ ਦਿੰਦੇ ਹਾਂ ਤੁਹਾਨੂੰ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਪ ਹੀ ਮਿਲ ਲੈਂਦੇ ਹਾਂ। ਉਹਨਾਂ ਨੇ ਰੋਕਿਆ ਵੀ, ਪਰ ਨਿਹੰਗ ਸਿੰਘ ਜੋ ਹੈ ਨਾ ਇੱਕਦਮ ਹੀ ਨੀਚੇ ਆਏ। ਉਸ ਤੋਂ ਬਾਅਦ ਇਸੇ ਥਾਂ ਤੇ ਜੀ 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 ਇੱਕ ਨਿਹੰਗ ਸਿੰਘ ਇੱਧਰ ਖੜੇ ਹੋ ਗਏ ਜਿੱਥੇ ਤੁਸੀਂ ਖੜੇ ਹੋ, ਤੇ ਦੂਸਰੇ ਨਿਹੰਗ ਸਿੰਘ ਦੇ ਵੱਲੋਂ ਪਹਿਲਾਂ ਉਹਦੇ ਨਾਲ ਹੱਥ ਮਿਲਾਇਆ ਗਿਆ, ਹੱਥ ਮਿਲਾ ਕੇ ਹਾਲ ਚਾਲ ਪੁੱਛਿਆ ਗਿਆ ਤੇ ਇੱਧਰ ਸਾਡੇ ਜਿਹੜੇ ਸੀਨੀਅਰ ਸਟਾਫ ਮੈਂਬਰ ਨੇ ਉਹਨਾਂ ਨੂੰ ਵੀ ਮਿਲਿਆ ਗਿਆ।
ਇਸੇ ਥਾਂ ਤੇ ਆ ਕੇ ਜਿਹੜੀ ਸੀਸੀਟੀਵੀ ਵੀ ਦਿਖ ਰਹੀ ਹੈ। ਠੀਕ ਹੈ।
ਮਤਲਬ ਹਾਵ ਭਾਵ ਤੋਂ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਮਤਲਬ ਐਂ ਲੱਗ ਰਿਹਾ ਸੀ ਜਿਵੇਂ ਜਾਣਦੇ ਵੀ ਨੇ ਉਹ, ਤੇ ਇਸ ਕਰਕੇ ਕਿਸੇ ਨੇ ਆਬਜੈਕਸ਼ਨ ਵੀ ਨਹੀਂ ਜਤਾਈ ਕਿ ਚਲੋ ਫੈਮਿਲੀ ਮੈਂਬਰ ਹੋਣਗੇ। ਉਸ ਤੋਂ ਬਾਅਦ ਬਾਹਰ ਲੈ ਕੇ ਗਏ ਜਦੋਂ, ਤੇ ਉਸ ਤੋਂ ਬਾਅਦ ਕੁੱਟਮਾਰ ਕੀਤੀ ਗਈ। ਤੇ ਜਦ ਤੁਸੀਂ ਦੇਖਿਆ ਵੀ ਹੈ ਕਿ ਆਫਿਸ ਬੇਸਮੈਂਟ ਦੇ ਵਿੱਚ ਹੈ ਤੇ ਬਾਹਰੋਂ ਆਵਾਜ਼ ਜਿਹੜੀ ਉਹ ਕਲੀਅਰਲੀ ਨਹੀਂ ਆਈ, ਤਾਂ ਸਾਡੇ ਡਰਾਈਵਰ ਸਾਹਿਬ ਜਿਹੜੇ ਨੇ ਉਹਨਾਂ ਨੇ ਆ ਕੇ ਦੱਸਿਆ ਕਿ Gurpyar Singh ਦੀ ਕੁੱਟਮਾਰ ਕੀਤੀ ਜਾ ਰਹੀ ਹੈ ਨਿਹੰਗਾਂ ਵੱਲੋਂ।
ਬਿਲਕੁਲ।
ਵੀ ਜਦੋਂ ਤੱਕ ਅਸੀਂ ਸਾਰੇ ਗਏ, ਤਾਂ ਨੀਲੇ ਰੰਗ ਦੀ ਇੱਕ ਰਿਟਸ ਗੱਡੀ ਸੀਗੀ ਜਿਸ ਦੇ ਵਿੱਚ ਉਹ ਉਹਨੂੰ ਬੰਨ- ਲੈ ਗਏ ਵਿੱਚ ਬਿਠਾ ਕੇ। ਦੋ ਨਿਹੰਗ ਸਿੰਘ ਆਲਰੇਡੀ ਗੱਡੀ ਸਟਾਰਟ ਕਰਕੇ ਬੈਠੇ ਹੋਏ ਸੀ, ਬੈਠੇ ਸੀ, ਗੱਡੀ ਸਟਾਰਟ ਸੀਗੀ ਉਹਨਾਂ ਦੀ, ਤੇ ਉਹਦੀ ਦਸਤਾਰ ਵੀ ਜਿਹੜੀ ਆ ਉਹ ਸੜਕ ਤੇ ਸੁੱਟੀ ਹੋਈ ਸੀਗੀ।
ਆਲਰੇਡੀ ਬੈਠੇ ਸੀਗੇ ਦੋ,
ਤੇ ਇੱਕ ਨਿਹੰਗ ਸਿੰਘ ਰਾਈਟ ਸਾਈਡ ਤੇ ਬੈਠ ਕੇ, ਗੱਭੇ ਗੁਰਪਿਆਰ ਨੂੰ ਬਿਠਾ ਕੇ ਤੇ ਅਗਵਾ ਕਰਕੇ ਮਤਲਬ ਵਿਦਇਨ ਤਿੰਨ ਕੁ ਚਾਰ ਮਿੰਟ ਦੇ ਵਿੱਚ ਵਿੱਚ, ਹਾਂਜੀ, ਉਹਨਾਂ ਨੇ।
ਯਾਨੀ ਤਿੰਨ ਚਾਰ ਮਿੰਟ ਦੇ ਅੰਦਰ ਅੰਦਰ ਲੈ ਗਏ। ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਆਫਿਸ ਦੇ ਵੜ ਕੇ, ਭਾਜੀ ਤੁਸੀਂ ਵੀ ਸੀਸੀਟੀਵੀ ਦੇਖ ਰਹੇ ਹੋ, ਤੁਸੀਂ ਆਪਣਾ ਕੰਮ ਕਰ ਰਹੇ ਸੀਗੇ, ਤੁਹਾਡੇ ਨਾਲ ਵੀ ਗੱਲਬਾਤ ਕੀਤੀ ਸੀ ਜਦ ਇੱਥੇ ਪਹੁੰਚੇ ਸੀਗੇ?
ਬਿਲਕੁਲ ਆਏ ਨੇ, ਮਿਲੇ ਨੇ। ਮੈਂ ਖੜਾ ਹੋ ਕੇ ਉਹਨਾਂ ਨੂੰ ਪੁੱਛਿਆ, ਜਿਵੇਂ ਆਪਾਂ ਆਮ ਕੋਈ ਸਟ੍ਰੇਂਜਰ ਆ ਜਾਂਦਾ, ਕਿ ਹਾਂਜੀ ਦੱਸੋ। ਕਹਿੰਦੇ ਜੀ ਅਸੀਂ Gurpyar Singh ਨੂੰ ਮਿਲਣਾ।
ਹੂੰ
ਮੈਂ ਕਿਹਾ ਐਕਚੁਅਲ ਮੈਂ ਇਸ਼ਾਰਾ ਕਰਤਾ, ਮੈਂ ਕਿਹਾ ਜੀ ਉਹ ਬੈਠੇ ਨੇ। ਹੁਣ ਕਲੀਅਰ ਨਹੀਂ ਸੀ ਨਾ ਕਿ ਉਹਨਾਂ ਦੀ ਇੰਟੈਂਸ਼ਨ ਬਿਲਕੁਲ ਨਹੀਂ ਸੀ ਕਲੀਅਰ ਕਿ ਆਖਰਕਾਰ ਉਹ ਕਿਸ ਇਰਾਦੇ ਦੇ ਨਾਲ ਆਏ ਨੇ।
ਇੰਟੈਂਸ਼ਨ
ਇਰਾਦਾ ਜੇ ਪਹਿਲਾਂ ਹੀ ਪਤਾ ਲੱਗ ਜਾਂਦਾ ਜਾਂ ਗੁਰਪਿਆਰ ਮਾੜਾ ਮੋਟਾ ਕੋਈ ਇਸ਼ਾਰਾ ਕਰ ਦਿੰਦਾ, ਸ਼ਾਇਦ ਨੌਬਤ ਇੱਥੇ ਤੱਕ ਨਾ ਅੱਪੜਦੀ।
ਲੇਕਿਨ ਸਰ, ਸੀਸੀਟੀਵੀ ਦਿਖ ਰਿਹਾ ਕਿ ਬੜੇ ਆਰਾਮ ਨਾਲ ਹੱਥ ਮਿਲਾ ਰਿਹਾ ਗੁਰਪਿਆਰ ਵੀ ਉਹਨਾਂ ਦੇ ਨਾਲ, ਤਾਂ ਉਹਨੂੰ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸੀਗੀ, ਇੰਟੈਂਸ਼ਨ ਨਹੀਂ ਸੀਗੀ?
ਦੇਖੋ, ਇਹ Gurpyar Singh ਹੀ ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਸਕਦੇ ਨੇ, ਕਿਉਂਕਿ ਅਸੀਂ ਪਹਿਲਾਂ ਅੱਜ ਤੋਂ ਪਹਿਲਾਂ ਕਦੇ ਵੀ ਉਹਨਾਂ ਦੋ ਜਣਿਆਂ ਨੂੰ ਆਫਿਸ ਦੇ ਵਿੱਚ ਗੁਰਪਿਆਰ ਦੇ ਨਾਲ ਮਿਲਦਿਆਂ ਜਾਂ ਕਿਤੇ ਬਾਹਰ ਮਿਲਦਿਆਂ ਨਹੀਂ ਦੇਖਿਆ। ਹੋ ਸਕਦਾ ਪਹਿਲਾਂ ਤੋਂ ਉਹ ਜਾਣਦੇ ਹੋਣ, ਪਰ ਇਹ ਵੀ ਹੋ ਸਕਦਾ ਕਿ ਕੋਈ ਅਨਨੋਨ ਕਾਰਨ ਹੋਵੇ, ਅਨਡਿਸਕਲੋਜ਼ਡ ਰੀਜ਼ਨ ਹੋਵੇ, ਜਿਹਦੇ ਕਰਕੇ ਉਸ ਨੂੰ ਉੱਠ ਕੇ ਬਾਹਰ ਜਾਣਾ ਪਿਆ।
ਬਿਲਕੁਲ,
ਉੱਠ ਕੇ ਉਹ ਇੱਥੇ ਦਫ਼ਤਰ ਦੇ ਵਿੱਚ ਸ਼ਾਇਦ ਆਪਣਾ ਭੇਤ ਨਹੀਂ ਸੀ ਕੋਈ ਉਜਾਗਰ।
ਲੇਕਿਨ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਸਿੱਧਾ ਦਫ਼ਤਰ ਦੇ ਅੰਦਰ ਸੀਟ ਤੇ ਉਠਾ ਕੇ ਉਹਨੂੰ ਲੈ ਕੇ ਗਏ,
ਬਿਲਕੁਲ, ਜਿਵੇਂ ਵਿਵੇਕ ਜੀ ਨੇ ਦੱਸਿਆ ਕਿ ਉਹਨਾਂ ਨੇ ਡਰਾਈਵਰ, ਸਾਡੇ ਡਰਾਈਵਰ ਮੁਕੇਸ਼ ਜੀ ਨੇ ਉਹਨਾਂ ਨੇ ਰੋਕਿਆ ਸੀ ਕਿ ਭਾਈ ਤੁਸੀਂ ਇੱਥੇ ਹੀ ਰੁਕੋ, ਤੁਹਾਨੂੰ ਬਾਹਰ ਸੱਦ ਦਿੰਦੇ ਹਾਂ, ਬੁਲਾ ਦਿੰਦੇ ਹਾਂ, ਬਾਹਰ ਕਾਲ ਕਰ ਲੈਂਦੇ ਹਾਂ, ਤੁਸੀਂ ਉਹਨਾਂ ਨੂੰ ਮਿਲ ਲਿਓ। ਪਰ ਸ਼ਾਇਦ ਉਹਨਾਂ ਨੂੰ ਕਾਹਲ ਸੀ, ਜਿਹੜੇ ਬਾਹਰ ਦੋ ਉਹਨਾਂ ਦੇ ਸਾਥੀ ਉਡੀਕ ਕਰ ਰਹੇ ਸੀ ਕਿ ਫਟਾਫਟ ਉਸ ਨੂੰ ਬਾਹਰ ਲਿਆਂਦਾ ਜਾਵੇ ਤੇ ਕਿਸੇ ਤਰੀਕੇ ਦੇ ਨਾਲ ਕਾਰ ਵਿੱਚ ਬਿਠਾ ਕੇ ਲਿਜਾਇਆ ਜਾਵੇ।
ਉਸ ਨੂੰ ਲੈ ਕੇ ਜਾਏ। ਬਿਲਕੁਲ, ਤੇ ਬੜੀ ਹਾਲਾਂਕਿ ਰਾਹਤ ਦੀ ਗੱਲ ਹੈ ਕਿ ਹੁਣ ਜਿਹੜਾ ਗੁਰਪਿਆਰ ਹੈ ਐਂਕਰ ਤੇ ਪ੍ਰੋਡਿਊਸਰ, ਉਸ ਨੂੰ ਰਿਕਵਰ ਕਰ ਲਿਆ। ਫਰੀਦਕੋਟ ਕੋਟਕਪੂਰਾ ਤੋਂ ਉਸ ਨੂੰ ਪੁਲਿਸ ਨੇ ਰਿਕਵਰ ਕੀਤਾ, ਕਿਉਂਕਿ ਮੋਹਾਲੀ ਦੇ ਸੀਆਈਏ ਤੇ ਫਰੀਦਕੋਟ ਪੁਲਿਸ ਕਿਉਂਕਿ ਲਗਾਤਾਰ ਲੋਕੇਸ਼ਨ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਲਗਾਤਾਰ ਉਹਨਾਂ ਨੂੰ ਟਰੇਸ ਕੀਤਾ ਜਾ ਰਿਹਾ ਸੀਗਾ। ਹਾਲਾਂਕਿ ਫਰੀਦਕੋਟ ਕੋਟਕਪੂਰਾ ਤੋਂ ਰਿਕਵਰ ਕਰ ਲਿਆ। ਜਿਹੜਾ ਐਂਕਰ ਪ੍ਰੋਡਿਊਸਰ ਹੈ ਉਹ ਬਿਲਕੁਲ ਠੀਕ ਹੈ, ਉਹਨੇ ਪਰਿਵਾਰਿਕ ਮੈਂਬਰਾਂ ਦੇ ਨਾਲ ਵੀ ਮਿਲਾਇਆ ਗਿਆ। ਹਾਲਾਂਕਿ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੇ ਵੀ ਇੱਥੇ ਪਹੁੰਚੇ ਸੀ, ਚਾਰ ਲੋਕ ਇੱਥੇ ਪਹੁੰਚੇ ਸੀ, ਦੋ ਆਫਿਸ ਦੇ ਵਿੱਚ ਆਏ ਸੀ ਤੇ ਦੋ ਗੱਡੀ ਦੇ ਵਿੱਚ ਬੈਠੇ ਸੀ, ਉਹਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਤੇ ਪੁਲਿਸ ਜਲਦ ਹੀ ਗ੍ਰਿਫਤਾਰੀ ਦੀ ਗੱਲ ਕਰ ਰਹੀ ਹੈ ਕਿ ਇਸ ਪੂਰੇ ਮਾਮਲੇ ਨੂੰ ਜਿਹੜਾ ਹੈਗਾ ਉਹ ਸੌਰਟ ਆਊਟ ਕੀਤਾ ਜਾਏਗਾ। ਹਾਲਾਂਕਿ ਬਿਲਕੁਲ ਠੀਕ ਹੈ Gurpyar Singh, ਔਰ ਹੁਣ ਪੁਲਿਸ ਇਹਦੇ ਵਿੱਚ ਪ੍ਰੈਸ ਕਾਨਫਰੰਸ ਵੀ ਕਰ ਸਕਦੀ ਹੈ, ਕਿਉਂਕਿ ਜਦ ਹੀ ਗ੍ਰਿਫਤਾਰੀ ਹੁੰਦੀ ਹੈ, ਕਿਉਂਕਿ ਲਗਾਤਾਰ ਮੋਹਾਲੀ ਪੁਲਿਸ ਵੀ, ਫਰੀਦਕੋਟ ਪੁਲਿਸ ਤੇ ਪਟਿਆਲਾ ਪੁਲਿਸ, ਇਹ ਤਿੰਨ ਚਾਰ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈਗੀ ਇਹਦੇ ਵਿੱਚ ਲੱਗੀ ਹੋਈ ਹੈ ਤੇ ਜਲਦ ਹੀ ਟ੍ਰੇਸ ਆਊਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News18 Punjab.